ਜ਼ਿਲ੍ਹਾ ਤਰਨਤਾਰਨ ਵਿਖੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਪੋਸਟਰ ਅਤੇ ਬੈਨਰ ਫਾੜਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇਸ ਵੀਡੀਓ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਬੈਨਰ ਨੂੰ ਖਿੱਚ ਕੇ ਹੇਠਾਂ ਸੁੱਟ ਦਿੱਤਾ ਗਿਆ ਹੈ, ਜਿੱਥੇ ਕਿ ਇਸ ਵੀਡੀਓ ਨੂੰ ਲੈ ਕੇ ਜ਼ਿਲ੍ਹਾ ਤਰਨਤਾਰਨ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਨੇ ਰੋਸ ਜਤਾਇਆ। ਹੋਰ ਇਸ ਸੰਬੰਧੀ ਕੀ ਕਹਿਣਾ ਹੈ ਹਰਜੀਤ ਸਿੰਘ ਸੰਧੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਸਾਡੇ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹੇ ਦੇ ਸਹਿ ਪ੍ਰਭਾਰੀ, ਪ੍ਰਦੇਸ਼ ਦੇ ਪ੍ਰਵਕਤਾ, ਸੰਗਠਨ ਦੇ ਥੰਮ੍ਹ ਸ਼੍ਰੀ ਨਰੇਸ਼ ਸ਼ਰਮਾ ਜੀ ਦਾ। ਉਹਨਾਂ ਨੇ ਅੱਜ ਸਮੁੱਚੇ ਹੀ ਉਮੀਦਵਾਰਾਂ ਦੇ ਨਾਲ ਮੌਜੂਦਾ ਹਾਲਾਤਾਂ ਦੀ ਜਿਹੜੀ ਸਾਰੀ ਜਾਣਕਾਰੀ ਲਈ, ਪਾਰਟੀ ਵੱਲੋਂ ਜਿਹੜੇ ਵੀ ਦਿਸ਼ਾ ਨਿਰਦੇਸ਼ ਹਾਈ ਕਮਾਂਡ ਵੱਲੋਂ ਆਏ ਸੀ, ਉਹ ਵੀ ਉਹਨਾਂ ਦੇ ਨਾਲ ਸਾਂਝ ਪਾਈ ਗਈ ਤੇ ਉਮੀਦਵਾਰਾਂ ਕੋਲੋਂ ਜਿਹੜੇ ਆ ਕੱਲ੍ਹ ਰਾਤ ਦੇ ਦੌਰਾਨ ਕੁਝ ਸ਼ਰਾਰਤੀ ਲੋਕਾਂ ਵੱਲੋਂ ਵਾਰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਬੈਨਰ ਵੀ ਪਾੜੇ ਗਏ, ਉਹਨਾਂ ਦੇ ਲੱਗੇ ਹੋਏ ਪੋਸਟਰ ਸੀ ਜਿਹੜੇ ਲੋਕਾਂ ਨੂੰ ਅਪੀਲ ਕਰ ਰਹੇ ਸੀ, ਉਹਨਾਂ ਪੋਸਟਰਾਂ ਦੇ, ਕੈਂਡੀਡੇਟਾਂ ਦੇ ਪੋਸਟਰਾਂ ਦੇ ਉੱਤੇ ਵੀ ਸ਼ਰਾਰਤੀ ਲੋਕਾਂ ਵੱਲੋਂ ਪੋਸਟਰ ਲਾ ਕੇ ਹਰੇਕ ਤਰ੍ਹਾਂ ਦਾ ਸ਼ੜਯੰਤਰ ਰਚਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ। ਜਿਵੇਂ ਹੀ ਅਸੀਂ ਸੰਬੰਧਿਤ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਉਸੇ ਲੜੀ ਦੇ ਤਹਿਤ ਸਾਰੇ ਉਮੀਦਵਾਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਸੱਤਾਧਾਰ ਪਾਰਟੀ ਹੈ, ਉਹ ਹਰੇਕ ਤਰ੍ਹਾਂ ਦਾ ਜਿਹੜਾ ਉਹ ਪ੍ਰੈਸ਼ਰ ਬਿਲਡ ਕਰਨ ਦੇ ਚੱਕਰ 'ਚ, ਪਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਜਾਂਬਾਜ਼ ਸਿਪਾਹੀ ਨੇ, ਉਹ ਪੂਰਾ ਹਰੇਕ ਲੜਾਈ ਨੂੰ ਡਟ ਕੇ ਨਜਿੱਠਣ ਨੂੰ ਤਿਆਰ ਬੈਠੇ ਨੇ। ਤੇ ਸਾਰੀ ਜਿਹੜੀ ਜਾਣਕਾਰੀ ਆ ਮੌਜੂਦਾ ਹਾਲਾਤਾਂ ਦੀ, ਵਿਸ਼ੇਸ਼ ਤੌਰ ਤੇ ਪਹੁੰਚੇ ਸ਼੍ਰੀ ਨਰੇਸ਼ ਸ਼ਰਮਾ ਜੀ ਦੇ ਧਿਆਨ ਦੇ ਵਿੱਚ ਆਈ ਹੈ, ਸਮੁੱਚੀ ਹਾਈ ਕਮਾਂਡ ਦੇ ਵਿੱਚ ਧਿਆਨ ਦੇ ਵਿੱਚ ਵੀ ਦੇ ਦਿੱਤੀ ਗਈ ਹੈ ਕਿ ਜਿਹੜੇ ਆਉਣ ਵਾਲੇ ਚਾਰ ਪੰਜ ਦਿਨ ਨੇ ਕਿ ਸ਼ਰਾਰਤੀ ਅਨਸਰਾਂ ਵੱਲੋਂ ਕਿ ਜਿਹੜੀਆਂ ਇਹ ਘੋਰ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਕਿ ਇਹਨਾਂ ਨੂੰ ਨੱਥ ਕਿੱਦਾਂ ਪਾਉਣੀ ਆ, ਕਿਉਂਕਿ ਇਹ ਲੋਕਾਂ ਨੂੰ ਪਤਾ ਹੈ ਕਿ ਲੋਕ ਜਿਹੜੇ ਆ ਇਹ ਸੱਤਾਧਾਰ ਪਾਰਟੀ, ਆਮ ਆਦਮੀ ਪਾਰਟੀ ਜਾਂ ਦੂਸਰੀਆਂ ਪਾਰਟੀਆਂ ਦੀ ਗੱਲ ਕਰ ਲਈਏ, ਉਹਨਾਂ ਨੂੰ ਜਿਹੜਾ ਉਹ ਨਕਾਰ ਚੁੱਕੇ ਨੇ। ਇਹਨਾਂ ਨੂੰ ਡਰ ਸਤਾ ਰਿਹਾ ਕਿ ਨਗਰ ਕੌਂਸਲ ਤਰਨਤਾਰਨ ਦੇ ਸ਼ਹਿਰ ਵਾਸੀਆਂ ਦੇ ਦਿਲਾਂ ਦੇ ਵਿੱਚ ਬੜਾ ਦੋ ਤਰੀਕ ਵਾਲੇ ਦਿਨ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਕਮਲ ਦੇ ਫੁੱਲ ਨੂੰ ਵੋਟ ਪਾਉਣ ਜਾ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣਨਾ ਜਿਹੜਾ ਉਹ ਤੈਅ ਹੈ, ਕਿਉਂਕਿ ਲੋਕਾਂ ਦਾ ਪਿਆਰ ਜਜ਼ਬਾ ਦੇਖ ਕੇ। ਤੁਸੀਂ ਸਾਰੇ ਪੱਤਰਕਾਰ ਭਾਈਚਾਰੇ ਆਏ, ਭਾਈਚਾਰਕ ਲੋਕ ਆਏ ਹੋ, ਤੁਹਾਡੇ ਸਾਹਮਣੇ ਹੈ ਕਿ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀਆਂ ਬੈਠਕਾਂ ਹੋ ਰਹੀਆਂ ਨੇ, ਉਹ ਵੀ ਰੈਲੀ ਦਾ ਰੂਪ ਧਾਰਨ ਕਰ ਰਹੀਆਂ ਨੇ। ਤੇ ਇਹ ਚੀਜ਼ ਤੋਂ ਜਿਹੜੇ ਵਿਰੋਧੀ ਬਖਲਾਟ ਕੇ ਬਖਲਾਹਟ ਦੇ ਵਿੱਚ ਆ ਗਏ ਨੇ, ਅਸੀਂ ਇਹਨਾਂ ਦੀ ਜਿਹੜੀ ਬਖਲਾਹਟ ਹੈ, ਜਿਹੜੀਆਂ ਸ਼ਰਾਰਤਾਂ ਨੇ, ਉਹਨਾਂ ਨੂੰ ਨਜਿੱਠਾਂਗੇ ਵੀ। ਤੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਉਮੀਦਵਾਰਾਂ ਦੇ ਨਾਲ ਕੇਂਦਰ ਤੋਂ ਲੈ ਕੇ ਪੰਜਾਬ ਤੋਂ ਲੈ ਕੇ ਸਮੁੱਚੇ ਜਿਹੜੇ ਆਗੂ ਸਾਹਿਬਾਨ ਆ, ਉਹ ਚਟਾਨ ਵਾਂਗ ਖੜੇ ਨੇ। ਇਸੇ ਦੇ ਤਹਿਤ ਅੱਜ ਸਾਰੀ ਵਿਚਾਰ ਚਰਚਾ ਕੀਤੀ ਗਈ।
ਪ੍ਰਧਾਨ ਜੀ, ਚੋਣ ਕਮਿਸ਼ਨ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਜੀ ਜੋ ਬੀਤੇ ਦਿਨ ਹੋਇਆ?
ਉਚੇਚੇ ਤੌਰ ਤੇ ਜੋ ਰਾਤ ਇਹਨਾਂ ਨੇ ਸਾਰੀ ਸ਼ਰਾਰਤ ਕੀਤੀ ਆ, ਪੋਸਟਰ ਪਾੜੇ ਨੇ, ਉਹਦੇ ਬਾਰੇ ਸੰਬੰਧਿਤ ਅਧਿਕਾਰੀਆਂ ਨੂੰ ਲਿਖ ਕੇ ਈਮੇਲ ਵਗੈਰਾ ਸਾਰੀ ਭੇਜ ਦਿੱਤੀ ਗਈ ਆ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਜਿਹੜੇ ਉਹ ਖਰਾਬ ਕਰ ਸਕਦੇ ਨੇ। ਅੱਗੇ ਪ੍ਰਸ਼ਾਸਨ ਤੇ ਆ ਵੇਖੋ ਇਸ ਚੀਜ਼ ਦੀ ਕੀ ਕਾਰਵਾਈ ਕਰਦਾ।
ਪ੍ਰਧਾਨ ਜੀ, ਪਰ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਚੋਣਾਂ ਦੇਖੀਆਂ, ਉੱਥੇ ਵੀ ਮੇਅਰ ਅਨਾਉਂਸ ਕੀਤਾ ਗਿਆ, ਉੱਥੇ ਵੀ ਜਿਹੜਾ ਮਾਹੌਲ ਕਾਫੀ ਭਖਿਆ ਸੀਗਾ। ਕੀ ਲੱਗਦਾ ਤਰਨਤਾਰਨ ਦੇ ਵਿੱਚ ਹੁਣ ਇਸ ਤਰੀਕੇ ਦੇ ਜਿਹੜੇ ਕਾਰਨਾਮੇ ਹੋ ਰਹੇ ਆ, ਇਸ ਤਰੀਕੇ ਦੀਆਂ ਚੀਜ਼ਾਂ ਹੋ ਰਹੀਆਂ ਨੇ, ਇਹ ਗੱਲ ਲੱਗਦਾ ਨਹੀਂ ਜ਼ਿਆਦਾ ਵੱਧ ਜਾਏਗੀ?
ਤੁਹਾ- ਤੁਹਾਡੇ ਸਾਹਮਣੇ ਆ ਜੀ, ਜਿਸ ਦਿਨ ਦੀ ਇਲੈਕਸ਼ਨ ਅਨਾਉਂਸ ਹੋਈ ਆ ਤਰਨਤਾਰਨ ਨਗਰ ਕੌਂਸਲ ਦੀ, ਨਾਮਜ਼ਦਗੀਆਂ ਵਾਲੇ ਦਿਨ ਵੀ ਰੱਜ ਕੇ ਗੁੰਡਾਗਰਦੀ ਹੋਈ, ਫਾਈਲਾਂ ਪਾੜੀਆਂ ਗਈਆਂ, ਰੱਜ ਕੇ ਜੋ ਕੁਝ ਵੀ ਇਹ ਕਰ ਸਕਦੇ ਸੀ ਇਹਨਾਂ ਨੇ ਪੂਰੀ ਲਾਅ ਐਂਡ ਆਰਡਰ ਨੂੰ ਪੂਰਾ ਛਿੱਕੇ ਤੇ ਟੰਗ ਦਿੱਤਾ। ਪਰ ਇਹਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰਾਂ ਨੇ, ਉਮੀਦਵਾਰਾਂ ਨੇ ਡਟ ਕੇ ਇਹਨਾਂ ਦੇ ਹਰੇਕ ਪਰਿਸਥਿਤੀ ਦਾ ਸਾਹਮਣਾ ਕੀਤਾ ਤੇ ਹਰੇਕ ਹਾਲਾਤਾਂ ਨੂੰ ਵੇਖਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਅੱਗੇ ਝੁਕੇ। ਨਾਮਜ਼ਦਗੀਆਂ ਦਾਖਲ ਹੋਣ ਤੋਂ ਬਾਅਦ ਸਿਕਿਉਰਿਟੀ ਵਾਲੇ ਦਿਨ ਵੀ ਤੁਸੀਂ ਵੇਖੋ, ਪੂਰਾ ਇਹਨਾਂ ਦਾ ਜ਼ੋਰ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਰੇ ਉਮੀਦਵਾਰਾਂ ਦੇ ਜਿਹੜੇ ਕਾਗਜ਼ ਉਹ ਰੱਦ ਕਰ ਦਈਏ, ਪਰ ਉਸ ਦਿਨ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਅੱਗੇ ਰੋਹ ਅੱਗੇ ਇਹ ਜਿਹੜੇ ਟਿਕ ਨਹੀਂ ਸਕੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਹਾਲਾਤ ਇਦਾਂ ਦੇ ਖੜੇ ਕਰਨਗੇ ਜੋ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਕੀਤਾ। ਤੁਹਾਨੂੰ ਪਤਾ ਬਾਈ ਤੇ ਹੀ ਉੱਥੇ ਇਹਨਾਂ ਦੇ ਸਾਰੇ ਉਮੀਦਵਾਰ ਜਿੱਤੇ ਸੀ ਤੇ ਇਹਨਾਂ ਧੱਕੇ ਦੇ ਨਾਲ ਉੱਥੇ ਵੀ ਮੇਅਰ ਬਣਾਇਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਕਿ ਹੁਣ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਉਹ ਚੱਲਣੀਆਂ ਨਹੀਂ, ਕਿਉਂਕਿ ਤਰਨਤਾਰਨ ਸ਼ਹਿਰ ਦੇ ਵਾਸੀ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਨਾਲ ਚਟਾਨ ਵਾਂਗ ਖੜੇ ਆ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਾਜ ਨਹੀਂ ਆਉਂਦੇ ਤੇ ਇਹਨਾਂ ਦੇ ਖਿਲਾਫ ਹਰੇਕ ਤਰ੍ਹਾਂ ਦਾ ਲੋਕਤੰਤਰ ਦੀ ਬਹਾਲੀ ਨੂੰ ਲੈ ਕੇ ਹਰੇਕ ਤਰ੍ਹਾਂ ਦਾ ਜਿਹੜਾ ਸੰਘਰਸ਼ ਵਿੱਢਣ ਨੂੰ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਸਾਥੀ ਤਿਆਰ ਬਰ ਤਿਆਰ।
ਵਾਰਡ ਨੰਬਰ ਵੀਹ ਤੇ ਤੁਹਾਡੇ ਪਾਰਟੀ ਦੇ ਪੋਸਟਰ ਲਗਾਤਾਰ ਪਾੜੇ ਜਾ ਰਹੇ, ਇਸ ਬਾਰੇ ਵੀਡੀਓ ਵੀ ਬਣੀਆਂ, ਉਸ ਬਾਰੇ ਪ੍ਰਸ਼ਾਸਨ ਨੇ ਹੁਣ ਤੱਕ ਕੀ ਕਾਰਵਾਈ ਕੀਤੀ?
ਹੁਣ ਤੱਕ ਵਾਰਡ ਨੰਬਰ ਵੀਹ ਦੀ ਵੀ ਮੈਂ ਮੇਰੇ ਧਿਆਨ ਦੇ ਵਿੱਚ ਰਾਤੀ ਆਈ ਜੀ, ਸੰਬੰਧਿਤ ਸਾਰੀ ਕੰਪਲੇਂਟ ਦਿੱਤੀ, ਉਸੇ ਤੇ ਸਾਰੇ ਉਮੀਦਵਾਰਾਂ ਨੂੰ ਅਸੀਂ ਸੱਦਿਆ ਜੀ ਕਿ ਹਾਲਾਤ ਜਿਹੜੇ ਦਿਨੋਂ ਦਿਨ ਇਹ ਖਰਾਬ ਕਰਨਗੇ। ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦਾ ਅਜੇ ਅਸੀਂ ਤਾਂ ਕਿ ਉਹ ਸ਼ਰਾਰਤੀ ਅਨਸਰ ਕੌਣ ਨੇ ਲੋਕ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੋਸਟਰ ਪਾੜ ਰਹੇ ਨੇ, ਉਹਨਾਂ ਦੇ ਸਬੰਧ ਵੇਖੋ ਪ੍ਰਸ਼ਾਸਨ ਕਹਿੰਦਾ ਅਸੀਂ ਸ਼ਾਮ ਸ਼ਾਮ ਤੱਕ ਕੋਈ ਨਾ ਕੋਈ ਕਾਰਵਾਈ ਕਰਕੇ ਜਵਾਬ ਦਿੰਦੇ ਆ। ਜੇ ਪ੍ਰਸ਼ਾਸਨ ਨਹੀਂ ਸਾਥ ਦਊਗਾ ਤੇ ਅਸੀਂ ਹਰੇਕ ਤਰ੍ਹਾਂ ਦਾ ਇਹਨਾਂ ਦੀਆਂ ਕੋਝੀਆਂ ਹਰਕਤਾਂ ਦਾ ਜਿਹੜਾ ਉਹ ਸ਼ਾਂਤਮਈ ਢੰਗ ਦੇ ਨਾਲ ਲੋਕਤੰਤਰ ਦੀ ਬਹਾਲੀ ਨੂੰ ਮੁੱਖ ਰੱਖਦਿਆਂ ਹੋਇਆਂ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਹਰੇਕ ਸੰਘਰਸ਼ ਵਿੱਢਾਂਗੇ।
ਪੋਸਟਰ ਪਾੜਨ ਪਿੱਛੇ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਤੁਹਾਡੇ ਸਾਹਮਣੇ ਹੈ ਜੀ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਉਹ ਦਿਨੋਂ ਦਿਨ ਜਿਹੜੇ ਉਹ ਜਿੱਤ ਦੀ ਸਥਿਤੀ ਤੇ ਨੇ, ਲੋਕ ਪਿਆਰ ਕਰ ਰਹੇ ਨੇ। ਸੱਤਾ ਧਰ ਦੇ ਲੋਕਾਂ ਨੂੰ ਡਰ ਸਤਾ ਰਿਹਾ ਕਿ ਸ਼ਾਇਦ ਅਸੀਂ ਪੋਸਟਰ ਪਾੜ ਕੇ ਉਮੀਦਵਾਰਾਂ ਦਾ ਲੋਕਾਂ ਤੱਕ ਚਿਹਰਾ ਨਾ ਜਾਵੇ, ਭਾਰਤੀ ਜਨਤਾ ਪਾਰਟੀ ਦੇ ਪ੍ਰਸਾਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਰਹਿ ਜੂਗੀ, ਸ਼ਾਇਦ ਪੋਸਟਰ ਪਾੜ ਕੇ ਅਸੀਂ ਸ਼ਾਇਦ ਜਿੱਤ ਜਾਂਗੇ। ਇਹ ਉਹਨਾਂ ਲੋਕਾਂ ਦਾ ਜਿਹੜਾ ਇਹ ਹਾਰ ਦਾ ਕਾਰਨ ਆ, ਇਸ ਕਰਕੇ ਉਹ ਵਿਰੋਧ ਦੇ ਵਿੱਚ ਆ ਕੇ ਜਿਹੜੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ। ਪਰ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਉਮੀਦਵਾਰਾਂ ਦਾ, ਵਰਕਰਾਂ ਦਾ ਜਿਹੜਾ ਜਜ਼ਬਾ ਉਹ ਦਿਨ ਬ ਦਿਨ ਚੜ੍ਹ।